ਗਉੜੀ ਮਹੱਲਾ ਪਹਿਲਾ। ਪ੍ਰਥਮੇ ਬ੍ਰਹਮਾ ਕਾਲੈ ਘਰ ਆਇਆ।
ਇਹ ਮਹਾਰਾਜ ਦੇਵੀ ਦੇਵਤਿਆਂ ਦੀ ਉਪਾਸਨਾ ਕਰਨੀ ਚੰਗੀ ਹੈ ਕਿ ਨਹੀਂ? ਮਹਾਰਾਜ ਸਾਹਿਬ ਕਹਿਣ ਲੱਗੇ, ਸੁਣੋ ਭਾਈ, ਇਹਨਾਂ ਦੀ ਉਪਾਸਨਾ ਦਾ ਫਲ ਇਹੋ ਹੀ ਹੈ, ਆਪਣੇ ਇਸ਼ਟ ਦੇਵ ਦਾ ਰੂਪ ਬਣ ਹੋ ਜਾਣਾ। ਜੇ ਕੋਈ ਬ੍ਰਹਮਾ ਦੀ ਉਪਾਸਨਾ ਕਰੂ, ਬ੍ਰਹਮਾ ਬਣ ਜੂ, ਬ੍ਰਹਮਾ ਬਣ ਕੇ ਫੇਰ ਉਹਨੂੰ ਵੀ ਕਾਲ ਦੇ ਘਰ ਚ ਆਉਣਾ ਪਊਗਾ। ਇਸੇ ਕਰਕੇ ਇਹਨਾਂ ਦੀ ਉਪਾਸਨਾ ਵਾਹਿਗੁਰੂ ਤੋਂ ਬਿਨਾਂ ਹੋਰ ਕਿਸੇ ਦੀ ਉਪਾਸਨਾ ਯੋਗ ਨਹੀਂ ਕਰਨੀ। ਹਜ਼ੂਰ ਫਰਮਾਉਂਦੇ ਹਨ,
ਗਉੜੀ ਮਹੱਲਾ ਪਹਿਲਾ। ਪ੍ਰਥਮੇ ਬ੍ਰਹਮਾ ਕਾਲੈ ਘਰ ਆਇਆ।
ਵੇਖ ਲਓ ਜਿਹੜਾ ਬ੍ਰਹਮਾ ਹੈ, ਪਹਿਲਾਂ ਇਹ ਕਾਲ ਦੇ ਘਰ ਚ ਆਇਆ। ਕਾਲ ਪਾਇ ਬ੍ਰਹਮਾ ਅਵਤਰਾ, ਕਾਲ ਪਾਇ ਸ਼ਿਵਜੂ ਅਵਤਰਾ, ਕਾਲ ਪਾਇ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਇਹ ਕਾਲ ਦੇ ਘਰ ਚ ਬ੍ਰਹਮਾ ਨੂੰ ਲਿਆਂਦਾ ਹੈ ਮਹਾਰਾਜ ਜੀ ਨੇ। ਪਹਿਲਾਂ ਸਮਾਂ ਬਣਾਇਆ, ਫਿਰ ਬ੍ਰਹਮਾ ਦੀ ਉਤਪਤੀ ਕੀਤੀ ਹੈ। ਇਉਂ ਬ੍ਰਹਮਾ ਕਾਲ ਦੇ ਘਰ ਵਿੱਚ ਇਸ ਤਰ੍ਹਾਂ ਆਇਆ ਹੈ।
ਬ੍ਰਹਮ ਕਮਲ ਪਿਆਲ ਨਾ ਪਾਇਆ।
ਅੱਗੇ ਜੀ ਕਾਲ ਚ ਕਿਵੇਂ ਆ ਗਿਆ? ਕਹਿੰਦੇ ਬ੍ਰਹਮਾ ਨੂੰ ਹੰਕਾਰ ਹੋ ਗਿਆ ਕਿ ਸ਼ੰਭੂ ਮੈਂ ਸੁਤੇ ਪ੍ਰਕਾਸ਼ ਰੂਪ ਹਾਂ। ਜਦੋਂ ਇਹ ਅਭਿਮਾਨ ਫੁਰਿਆ, ਉਸ ਵੇਲੇ ਆਕਾਸ਼ਬਾਣੀ ਕਿਹਾ, ਹੇ ਬ੍ਰਹਮਾ, ਤੇਰਾ ਕਵਲ ਚੋਂ ਜਨਮ ਹੋਇਆ, ਤੂੰ ਕਿਉਂ ਹੰਕਾਰ ਕਰਦਾ? ਇਹ ਕਹਿਣ ਲੱਗਾ, ਕਵਲ ਛੋਟਾ ਜਿਹਾ, ਮੇਰਾ ਸਰੀਰ ਵੱਡਾ, ਇਹ ਕੋਮਲ ਜਿਹਾ, ਮੇਰਾ ਸਰੀਰ ਨਰੋਆ, ਇਹ ਕਵਲ ਮੈਨੂੰ ਕਿਵੇਂ ਪੈਦਾ ਕਰ ਸਕਦਾ ਹੈ? ਉਸ ਵੇਲੇ ਬ੍ਰਹਮਾ ਸਾਹਿਬ ਸਿੰਘ ਜੀ ਕਵਲ ਦੇ ਉੱਠ ਕੇ ਲੱਤ ਮਾਰੀ। ਕਹਿੰਦਾ ਜੇ ਤਾਂ ਮੇਰੀ ਲੱਤ ਸਹਾਰ ਲਊਗਾ ਤਾਂ ਮੈਂ ਸਮਝਾਂਗਾ ਕਿ ਇਹ ਤੋਂ ਮੈਂ ਜੰਮਿਆ, ਜੇ ਲੱਤ ਨਾਲ ਟੁੱਟ ਗਿਆ ਇਹ ਤੇ ਫੇਰ ਮੈਂ ਨਹੀਂ ਇਹ ਤੋਂ ਜੰਮਿਆ, ਮੈਂ ਆਪੇ ਹੀ ਹਾਂ। ਇਹ ਜਦੋਂ ਬ੍ਰਹਮਾ ਨੂੰ ਹੰਕਾਰ ਹੋਇਆ, ਲੱਤ ਮਾਰੀ, ਜਿਵੇਂ ਵੱਡੇ ਆਦਮੀ ਛੋਟੇ ਦੀ ਬੇਅਦਬੀ ਕੀਤੀ ਸਹਾਰ ਲੈਂਦੇ ਹੈ। ਇੱਕ ਲੱਤ ਮਾਰੀ ਬ੍ਰਹਮਾ ਨੇ, ਕਵਲ ਖੜਾ ਰਿਹਾ। ਫੇਰ ਦੂਜੀ ਲੱਤ ਮਾਰੀ, ਫੇਰ ਵੀ ਖੜਾ ਰਿਹਾ। ਤੀਜੀ ਲੱਤ ਮਾਰਨ ਵੇਲੇ ਬ੍ਰਹਮਾ ਜਿਵੇਂ ਖੂਹ 'ਚ ਰੋੜ ਡਿੱਗ ਪੈਂਦਾ ਹੈ, ਇਸ ਪ੍ਰਕਾਰ ਕਵਲ 'ਚ ਡਿੱਗ ਪਿਆ। 18 ਯੁੱਗ ਕਵਲ ਦੇ ਵਿੱਚ ਸਾਧ ਸੰਗਤ ਜੀ ਥੱਲੇ ਨੂੰ ਘੁੱਕਦਾ ਗਿਆ, ਪਤਾ ਨਹੀਂ ਕਿੱਧਰ ਨੂੰ ਜਾ ਰਿਹਾ। ਉਸ ਵੇਲੇ ਬ੍ਰਹਮ ਕਮਲ ਪਿਆਲ ਨਾ ਪਾਇਆ, ਬ੍ਰਹਮਾ ਕੌਲ ਦਾ ਪਤਾਲ ਨਾ ਸਮਝ ਸਕਿਆ ਕਿ ਕਿੱਥੇ ਕੁ ਹਿੱਸਾ ਹੈ, ਪਤਾਲ ਦਾ ਸਿਰਾ ਹੈ। ਇਉਂ ਬ੍ਰਹਮਾ ਜਿਹੜਾ ਸੀ ਭਰਮਦਾ ਰਿਹਾ। ਸਾਧ ਸੰਗਤ ਜੀ, ਮਰਨ ਕੇ ਨਾਵ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜੇ ਮੋਹ ਕੰਠ ਸਵਾਰ, ਤਾਂ ਕੋ ਅੰਤ ਨ ਜਾਈ ਲਖਣਾ। ਉਹਦੀ ਕੌਲ ਦੀ ਨਾਲੀ ਦਾ ਨਹੀਂ ਅੰਤ ਲਖ ਸਕਿਆ। ਸੋ ਇਸ ਆਪ ਤੇ ਜਾਤ ਰਹੇ ਗੁਵਾਰ, ਹਨੇਰੇ 'ਚ ਹੀ ਆਉਂਦਾ ਜਾਂਦਾ ਰਿਹਾ। 18 ਯੁੱਗ ਥੱਲੇ ਨੂੰ ਘੁੱਕਦਾ ਗਿਆ, 36 ਯੁੱਗ ਵਰਤੇ ਉਹ ਗੁਬਾਰ ਹੈ, ਤਾੜੀ ਲਾਈ ਸਿਰਜਣਹਾਰ ਹੈ। ਮਹਾਰਾਜ ਸਮਾਧੀ ਲਾ ਕੇ ਬੈਠੇ ਰਹੇ ਤੇ ਇਹਨੂੰ 36 ਯੁੱਗ ਥੱਲੇ ਨੂੰ, 18 ਯੁੱਗ 18 ਯੁੱਗ ਫੇਰ ਬਾਹਰ ਨੂੰ ਕੱਢਿਆ। ਛੇਤੀ ਕੱਢ ਲਿਆ, ਥੱਲੇ ਚੀਜ਼ ਛੇਤੀ ਜਾਂਦੀ ਹੈ, ਉਹ ਤਾਂ ਛੇਤੀ ਕੱਢ ਲਿਆ।
ਇਸ ਪ੍ਰਕਾਰ ਸਾਧ ਸੰਗਤ ਜੀ ਬ੍ਰਹਮਾ ਕੌਲ ਦਾ ਹੀ ਨਹੀਂ ਪਤਾਲ ਪਾ ਸਕਿਆ, ਸਿਰਾ ਨਹੀਂ ਵੇਖ ਸਕਿਆ।
ਆਗਿਆ ਨਹੀਂ ਲੀਨੀ ਭਰਮ ਭੁਲਾਇਆ।
ਜੇ ਮਹਾਰਾਜ ਤੋਂ ਆਗਿਆ ਲੈ ਲੈਂਦਾ ਜੀ, ਮਹਾਰਾਜ ਮੈਂ ਕੌਲ ਦਾ ਸਿਰਾ ਵੇਖ ਆਵਾਂ ਕਿ ਨਾ, ਫੇਰ ਤਾਂ ਇਹ ਉਮੈਦ ਹੈ ਸਮਝ ਲੈਂਦਾ, ਦੇਖ ਲੈਂਦਾ। ਪਰ ਇਹਨ ਮਹਾਰਾਜ ਦੀ ਆਗਿਆ ਨਹੀਂ ਲਈ, ਹੰਕਾਰ ਚ ਆ ਗਿਆ ਕਿ ਮੈਂ ਹੀ ਆਪ ਹਾਂ। ਇਸ ਕਰਕੇ ਭਰਮ ਚ ਭੁੱਲ ਗਿਆ, ਕੌਲ ਦੀ ਨਾਲੀ ਦਾ ਅੰਤ ਨਾ ਪਾ ਸਕਿਆ। ਸ਼ਿਵ ਜੀ ਕਹਿੰਦੇ ਪੱਤਰੇ ਗਿਣਨ ਲੱਗਾ ਸੀ, ਬ੍ਰਹਮਾ ਨਾਰੀ ਦਾ ਅੰਤ ਲੈਣ ਗਏ, ਦੋਵੇਂ ਦੇਵਤੇ ਅੰਤ ਨਹੀਂ ਪਾ ਸਕੇ। ਇਸ ਪ੍ਰਕਾਰ ਸੋ ਆਗਿਆ ਨਹੀਂ ਲਈ ਮਹਾਰਾਜ ਤੋਂ। ਜੇ ਆਗਿਆ ਲੈ ਲਈ ਮੈਂ ਕੌਲ ਵੇਖਿਆ ਮੈਂ ਕਿੰਨਾ ਕੁ ਡੂੰਘਾ ਹੈ, ਤਾਂ ਤਾਂ ਸ਼ਾਇਦ ਸਮਝ ਹੀ ਲੈਂਦਾ, ਕਿਉਂਕਿ ਮਹਾਰਾਜ ਦੀ ਆਗਿਆ ਨਾਲ, ਇਹ ਆਗਿਆ ਤੋਂ ਬਗੈਰ ਆਪਣੇ ਆਪ ਹੁਦਰੀ ਨਾਲ ਗਿਆ, ਇਸ ਕਰਕੇ ਭਰਮ ਚ ਭੁੱਲ ਗਿਆ। 36 ਯੁੱਗ ਮਾਰਨ ਤਾੜੀ ਲਾ ਰੱਖੀ ਤੇ ਇਹਨੂੰ ਥੱਲੇ ਭੁਲਾ ਛੱਡਿਆ। ਉਦੋਂ ਵਾਹਿਗੁਰੂ ਮੰਤਰ ਉਚਾਰਿਆ ਕਿ 9-9 ਯੁੱਗ ਵਿੱਚ ਇੱਕ ਜਾਪ ਅੱਖਰ ਦਾ ਜਾਪ ਕੀਤਾ ਵਾਹਿਗੁਰੂ ਮੰਤਰ, ਕਿਉਂ 36 ਯੁੱਗਾਂ ਵਿੱਚ ਵਾਹਿਗੁਰੂ ਮੰਤਰ ਦਾ ਅਕਾਲ ਪੁਰਖ ਨੇ ਆਪ ਮਾਇਆ ਸਬਲ ਹੋ ਕੇ ਜਾਪ ਕੀਤਾ, ਫਿਰ ਗੁਰੂ ਨਾਨਕ ਰੂਪ ਹੋ ਕੇ ਸੰਸਾਰ ਨੂੰ ਬਖਸ਼ਿਆ ਹੈ।
ਜੋ ਉਪਜੈ ਸੋ ਕਾਲ ਸੰਘਾਰਿਆ।
ਜੋ ਇਹ ਸੰਸਾਰ 'ਚ ਪੈਦਾ ਹੋਇਆ, ਮਹਾਰਾਜ ਸਾਹਿਬ ਕਹਿੰਦੇ ਹੈ, ਇਹ ਸਭ ਕੋਈ ਕਾਲ ਨਹੀਂ ਸੰਘਾਰਨਾ ਕੀਤਾ, ਮਾਰਨਾ ਕੀਤਾ ਹੈ।
ਹਮ ਹਰ ਰਾਖੇ ਗੁਰ ਸ਼ਬਦ ਵਿਚਾਰਿਆ।
ਕਲਗੀਧਰ ਲਿਖਿਆ, ਕਾਲ ਹੀ ਪਾਏ ਪਇਓ ਬ੍ਰਹਮਾ ਕੈ ਦੰਡ ਕਮੰਡਲ ਭੂਮ ਪਰਮਾਨਿਓ, ਕਾਲ ਹੀ ਪਾਏ ਸਦਾ ਸ਼ਿਵਜੀ ਸਭ ਦੇਸ਼ ਵਿਦੇਸ਼ ਭਇਓ ਹਮ ਜਾਣਿਓ, ਕਾਲ ਹੀ ਪਾਏ ਭਇਓ ਮਿਟ ਗਏ ਜਗ ਜਾਹਿਤ ਤਾਂ ਸਭੋ ਪਹਿਚਾਨਿਓ। ਇਸ ਪ੍ਰਕਾਰ ਮਹਾਰਾਜ ਸਾਹਿਬ ਜੀ ਨੇ ਬਚਨ ਕੀਤੇ ਹਨ।
ਹਮ ਹਰ ਰਾਖੇ ਗੁਰ ਸ਼ਬਦ ਵਿਚਾਰਿਆ।
ਔਰ ਸਾਨੂੰ ਤਾਂ ਅਕਾਲ ਪੁਰਖ ਵਾਹਿਗੁਰੂ ਨੇ ਰੱਖ ਲਿਆ, ਕਿਉਂਕਿ ਅਕਾਲ ਪੁਰਖ ਸਾਡਾ ਗੁਰੂ ਹੈ, ਉਹਨਾਂ ਦੇ ਗੁਰ ਸ਼ਬਦ ਦੀ ਵਿਚਾਰ ਕੀਤੀ ਅਸੀਂ।
ਰਹਾਉ ਮਾਇਆ ਮੋਹੇ ਦੇਵੀ ਸਭ ਦੇਵਾ।
ਜਿਸ ਪ੍ਰਕਾਰ ਸਾਧ ਸੰਗਤ ਜੀ ਕਵਲ ਜਿਹੜਾ ਨਿਰਲੇਪ ਰਹਿੰਦਾ ਹੈ, ਵਾਹਿਗੁਰੂ ਨਿਰਲੇਪ ਹੈ ਕਾਲ ਦੇ ਜਾਲ ਤੋਂ, ਉਹਦੇ ਜਾ ਕੇ ਕਾਲ ਵੀ ਸਾਰਾ ਖਤਮ ਹੋ ਜਾਂਦਾ, ਭਖਣ ਹੋ ਜਾਂਦਾ ਹੈ। ਐਸਾ ਜੋ ਸੁਧ ਸਰੂਪ ਹਰੀ ਹੈ, ਉਸ ਗੁਰੂ ਦੇ ਸ਼ਬਦ ਦੀ ਵਿਚਾਰ ਕੀਤੀ, ਸਾਡੇ ਤਾਈਂ ਹਰੀ ਅਕਾਲ ਪੁਰਖ ਨੇ ਉਹ ਰੱਖ ਲਿਆ ਹੈ।
ਰਹਾਉ ਮਾਇਆ ਮੋਹੇ ਦੇਵੀ ਸਭ ਦੇਵਾ।
ਇਹ ਭਾਈ 9 ਕਰੋੜ ਦੁਰਗਾ ਹੋਣਗੀਆਂ ਜਿਹੜੀਆਂ ਭਗਵਾਨ ਨਾਲ ਸ਼ਾਦੀ ਕਰਾਉਣ ਵਾਸਤੇ ਤਾਪੀ ਕਰਦੀਆਂ, ਦੁਰਗਾ ਕੋਟ ਜਾ ਕੇ ਮਰਦਨ ਕਰੈ। 9 ਕਰੋੜ ਦੇਵੀਆਂ ਜਿਹਦੇ ਦੈਂਤਾਂ ਨੂੰ ਮਾਰੀ ਜਾਂਦੀ ਵੀ ਸਾਡੇ ਤੇ ਖੁਸ਼ ਹੋ ਕੇ ਸਾਨੂੰ ਵਾਰੀ ਦਵੇ। ਇਸ ਪ੍ਰਕਾਰ ਦੇਵੀਆਂ 9 ਕਰੋੜ ਦੁਰਗਾ ਜਿਹੜੀਆਂ ਹਨ ਚੰਡੀ ਆਦਿਕ, ਅਤੇ ਦੇਵਾ 33 ਕਰੋੜ ਬ੍ਰਹਮਾ ਦੇ ਸੰਕਲਪ ਨਾਲ ਪੈਦਾ ਹੋਏ ਜਿਹੜੇ ਅਜਾਨ ਸੰਗਿਆ ਵਾਲੇ ਦੇਵਤੇ ਹੈ, ਸਭ ਮਾਇਆ ਨਹੀਂ ਮੋਹ ਦੇ। ਸੱਚੇ ਪਾਤਸ਼ਾਹ ਕਹਿੰਦੇ ਸਿੱਧੋ ਉਹ ਬਚ ਕੋਈ ਸਕਦਾ ਕਿਵੇਂ ਹੈ?
ਕਾਲ ਨਾ ਛੋਡੈ ਬਿਨ ਗੁਰ ਕੀ ਸੇਵਾ।
ਜਿੰਨਾ ਚਿਰ ਗੁਰੂ ਅਕਾਲ ਪੁਰਖ ਦੀ ਸੇਵਾ ਭਗਤੀ ਨਹੀਂ ਕਰਦੇ, ਓਨਾ ਚਿਰ ਇਹਨਾਂ ਨੂੰ ਵੀ ਕਾਲ ਨਹੀਂ ਛੱਡਦਾ। ਇਹ ਦਿਵਿਓ ਪਾਤ ਖਾਣੀ ਤੋਂ ਪੈਦਾ ਹੋਏ ਹੈ, ਅੰਤ ਨੂੰ ਇਹਨਾਂ ਨੂੰ ਵੀ ਨਾਸ ਹੋ ਜਾਣਾ ਆਪਣੀ ਉਮਰ ਭੋਗ ਕੇ। ਜਦੋਂ ਇੰਦਰ ਨਹੀਂ ਰਹਿਣਾ, ਇੰਦਰ ਬ੍ਰਹਮਾ ਦੀ ਉਮਰ ਵਿੱਚ ਇੱਕ ਦਿਨ ਵਿੱਚ 14 ਇੰਦਰ ਵਿਨਾਸ਼ ਕਰ ਬ੍ਰਹਮੇ ਦਾ ਇੱਕ ਦਿਵਸ ਵਿਹਾਵਾ ਹੈ।
ਬਰਮੇ ਦਾ ਇੱਕ ਦਿਨ ਗੁਜ਼ਰਦਾ, 1000 ਯੁੱਗ ਦੀ ਚੌਂਕੜੀ 14 ਇੰਦਰ ਰਾਜ ਕਰਕੇ ਮੁੱਕ ਜਾਂਦੇ ਹੈ। ਇਹ ਧੰਦੇ ਹੀ ਬਰਮਾ ਮਰੇ, ਲੋਮਸ ਦਾ ਇੱਕ ਰੋਮ ਛਡਾਵਾ ਹੈ। ਇਹ ਲੰਮੀ ਉਮਰ ਵਾਲਿਆਂ ਦੀ ਗੱਲ ਹੈ, ਧੰਦਾ ਕਰਦਾ ਹੀ ਬਰਮਾ ਮਰ ਜਾਂਦਾ ਹੈ ਤੇ ਲੋਮਸ ਦਾ ਇੱਕ ਰੋਮ ਉਸ ਵਿੱਚ ਟੁੱਟਦਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਉਹ ਬੜੀਆਂ ਬੜੀਆਂ ਉਮਰਾਂ ਵਾਲੇ ਹਨ, ਸੋ ਕਾਲ ਨਾ ਛੋਡੇ, ਇਹਨਾਂ ਜੀਆਂ ਨੂੰ ਕਾਲ ਨਹੀਂ ਛੱਡ ਸਕਦਾ।
ਬਿਨ ਗੁਰ ਕੀ ਸੇਵਾ
ਬਿਨਾਂ ਗੁਰੂ ਸਾਹਿਬ ਦੀ ਸੇਵਾ ਕਰੀ ਤੋਂ ਬਗੈਰ ਕਾਲ ਸਾਰਿਆਂ ਨੂੰ ਖਾਈ ਜਾਂਦਾ ਹੈ। ਇਹਦੀ ਲੰਮੀ ਉਮਰ ਹੋਈ ਤਾਂ ਕੀ ਹੋ ਗਿਆ?
ਉਹ ਅਵਨਾਸੀ ਅਲਖ ਅਭੇਵਾ।
ਉਹ ਵਾਹਿਗੁਰੂ ਆਪ ਅਵਿਨਾਸੀ ਹੈ, ਗੁਰਾਂ ਤੋਂ ਬਿਨਾਂ ਲਖਿਆ ਨਹੀਂ ਜਾਂਦਾ, ਅਸੁੱਧ ਮਨ ਕਰਕੇ ਭੇਤ ਨਹੀਂ ਪਾਇਆ ਜਾਂਦਾ ਉਸ ਦਾ।
ਸੁਲਤਾਨ ਖਾਨ ਬਾਦਸ਼ਾਹ ਨਹੀਂ ਰਹਿਣਾ।
ਇੱਥੇ ਦੁਨੀਆ ਜਿਹੜੇ ਸੁਲਤਾਨ ਚੱਕਰਵਰਤੀ ਬਾਦਸ਼ਾਹ ਆਪਣੇ ਆਪ ਨੂੰ ਕਹਾਉਣ ਵਾਲੇ ਹੈ ਤੇ ਖਾਨ ਪਠਾਣਾ ਦੇ ਸਰਦਾਰ ਕਹਾਉਣ ਵਾਲੇ, ਬਾਦਸ਼ਾਹ ਤਖਤ ਦੇ ਮਾਲਕ, ਇਹ ਪਾਤਸ਼ਾਹ ਸੰਸਕ੍ਰਿਤ ਦਾ ਸ਼ਬਦ ਸੀ। ਜਿਸ ਵੇਲੇ ਅਕਬਰ ਨੇ ਰਾਜ ਪਾਇਆ ਹੈ, ਉਸ ਵੇਲੇ ਤੋਂ ਮੁਸਲਮਾਨਾਂ ਦੀ ਬੋਲੀ ਅਨੁਸਾਰ ਸਿਕੰਦਰ ਲੋਧੀ ਨੇ ਪਾਤਸ਼ਾਹ ਦਾ ਬਦਲ ਕੇ ਨਾਮ ਬਾਦਸ਼ਾਹ ਰੱਖਤਾ। ਇਹ ਜੰਬੂਦੀਪ ਦੇ ਅੰਦਰ ਰਾਜ ਕਰਨੇ ਕਰਕੇ ਉਹ ਬਾਦਸ਼ਾਹ ਆਪ ਨੂੰ ਉਹਨੂੰ ਕਹਾਇਆ ਸੀ। ਉਸ ਤੋਂ ਬਾਅਦ ਮੁਸਲਮਾਨਾਂ ਦੀ ਬੋਲੀ 'ਚ ਪਾਤਸ਼ਾਹ ਨੂੰ ਬਾਦਸ਼ਾਹ ਕਹਿਣ ਲੱਗੇ। ਸੁਲਤਾਨ ਚੱਕਰਵਰਤੀ ਪਾਤਸ਼ਾਹ ਦਾ ਨਾਮ ਹੈ, ਪਾਤਸ਼ਾਹ ਇਲਾਕਿਆਂ ਦੇ ਮਾਲਕ ਦਾ ਨਾਮ ਹੈ, ਅਤੇ ਸ਼ਹਿਨਸ਼ਾਹ ਜਿਹੜਾ ਸਾਰਿਆਂ ਦੇ ਉਤਲਾ ਹੋਵੇ। ਇਸ ਤਰ੍ਹਾਂ ਮਹਾਰਾਜ ਕਹਿੰਦੇ ਸੁਲਤਾਨ ਚੱਕਰਵਰਤੀ ਪਾਤਸ਼ਾਹ, ਖਾਨ ਪਠਾਣਾ ਦੇ ਸਰਦਾਰ ਤੇ ਬਾਦਸ਼ਾਹ, ਜਿਵੇਂ ਹਿੰਦੁਸਤਾਨ ਦਾ ਬਾਦਸ਼ਾਹ ਅਕਬਰ ਆਦਿਕ ਸੀ, ਜਹਾਂਗੀਰ ਆਦਿਕ ਸੀ, ਔਰੰਗਜ਼ੇਬ ਆਦਿਕ ਸੀ, ਇਹਨਾਂ ਨੂੰ ਵੀ ਕਿਸੇ ਰਹਿਣਾ ਨਹੀਂ ਹੈ ਸੰਸਾਰ ਵਿੱਚ।
ਨਾਮੋ ਭੂਲੈ ਜਮ ਕਾ ਦੁਖ ਸਹਿਣਾ।
ਨਾਮ ਤੋਂ ਭੁੱਲਣੇ ਕਰਕੇ ਜਮਾਂ ਦਾ ਦੁੱਖ ਹੀ ਸਾਰਿਆਂ ਨੂੰ ਸਹਾਰਨਾ ਪਵੇਗਾ, ਮੁਕਤ ਨਹੀਂ ਹੋ ਸਕਣਗੇ।
ਮੈਂ ਧਰ ਨਾਮ ਜਿਉ ਰਾਖੋ ਰਹਿਣਾ।
ਹੇ ਸੱਚੇ ਪਾਤਸ਼ਾਹ, ਸਾਨੂੰ ਤਾਂ ਆਪਦੇ ਨਾਮ ਦੀ ਧਰ ਟੇਕ ਹੈ, ਓਟ ਹੈ, ਜਿਵੇਂ ਆਪ ਸਾਨੂੰ ਰੱਖੋ ਉਸੇ ਪ੍ਰਕਾਰ ਸਾਡਾ ਰਹਿਣਾ ਹੁੰਦਾ ਹੈ।
ਚੌਧਰੀ ਰਾਜੇ ਨਹੀਂ ਕਿਸੈ ਮੁਕਾਮ।
ਚੌਧਰੀ ਜਿਹੜਾ ਖੜਪੈਂਚ ਹੁੰਦਾ ਪਿੰਡ ਦਾ, ਮਹਾਰਾਜ ਕਹੇ ਇੱਲਤ ਕਾ ਨਾਮ ਚੌਧਰੀ, ਜਿਹੜਾ ਬਾਹਲੀਆਂ ਇੱਲਤਾਂ ਕਰੇ ਉਹਨੂੰ ਚੌਧਰੀ ਦੇ ਦਿੰਦੇ ਆ ਲੋਕ ਵੀ ਇਹ ਸਾਡੇ ਕੰਮ 'ਚ ਵਿਗਾੜ ਨਾ ਪਾਵੇ, ਚੌਧਰੀ ਬਣਾ ਛੱਡੋ। ਇਹ ਗੁਰੂ ਅੰਗਦ ਸਾਹਿਬ ਨੇ ਕਲਯੁਗ ਦੇ ਨਿਆਂ ਦੀ ਗੱਲ ਦੱਸੀ, ਇੱਲਤ ਕਾ ਨਾਮ ਚੌਧਰੀ। ਇਸ ਪ੍ਰਕਾਰ ਚੌਧਰੀ ਜਿਹੜੇ ਪਿੰਡ ਦੇ ਮੁਖੀ ਹੋਣ, ਪੈਂਚ ਸਰਪੰਚ ਜਿਵੇਂ ਅੱਜ ਕੱਲ੍ਹ ਇਸ ਤਰ੍ਹਾਂ ਚੌਧਰੀ।
ਰਾਜੇ
ਇਹ ਜਿਹੜੇ ਸੀਗੇ ਆਪਣੇ ਨਾਭੇ ਵਾਲੇ, ਇਹਨਾਂ ਦਾ ਨਾਮ ਨਾਭੇ ਵਾਲੇ ਦਾ ਨਾਮ ਹੀਰਾ ਸਿੰਘ ਨੂੰ ਚੌਧਰੀ ਕਰਕੇ ਕਿਹਾ ਕਰਦੇ ਲੋਕ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਖਿਤਾਬ ਸੀ ਇਹਨਾਂ ਲੋਕਾਂ ਦੇ। ਸੋ ਚੌਧਰੀ ਜਿਹੜੇ ਇਲਾਕੇ ਦੇ ਚੰਗੇ ਪ੍ਰਧਾਨ ਮੰਨੇ ਹੋਏ ਹੋਣ ਤੇ ਰਾਜੇ ਰਜਵਾੜਿਆਂ ਦੇ ਮਾਲਕ, ਕਿਸੇ ਦਾ ਵੀ ਮੁਕਾਮ ਸਥਿਤੀ ਨਹੀਂ ਰਹਿਣੀ, ਸਭ ਨੇ ਚਲੇ ਜਾਣਾ ਹੈ ਇੱਥੋਂ।
ਸਾਹ ਮਰਹਿ ਸੰਚਹਿ ਮਾਇਆ ਦਾਮ।
ਸ਼ਾਹੂਕਾਰ ਜਿਹੜੇ ਲੋਕ ਹੈ ਉਹ ਵੀ ਮਰ ਜਾਣਗੇ।
ਇਹ ਦੁਨੀਆ ਜਿਹੜੀ ਹੈ ਇੱਕ ਸਦਾ ਕਿਸੇ ਦੇ ਨਾਲ ਨਹੀਂ ਰਹਿਣੀ। ਮਾਇਆ ਛਲ ਰੂਪ ਦੇ ਦਮੜੇ ਜਿਹੜੇ ਇਕੱਠੇ ਕਰਦੇ ਹੈ, ਰੁਪਏ ਬਣਾ ਬਣਾ ਕੇ ਸੰਚੇ ਇਕੱਠੇ ਕਰਦੇ ਰਹਿੰਦੇ ਹੈ। ਮਾਇਆ ਛਲ ਕਰਕੇ ਕਿਸੇ ਤੋਂ ਦਮੜੇ ਖੋਹ ਲਏ, ਕਿਨ ਇਕੱਠੇ ਕਰ ਲਏ। ਦਾਮ ਨਾਉ ਰੱਸੀ ਦਾ ਹੈ, ਰੱਸੀ ਚੋਂ ਫਾਹੀ, ਇਹ ਮਾਇਆ ਦੀ ਫਾਹੀ 'ਚ ਹੀ ਪਏ ਰਹਿੰਦੇ ਹਨ। ਦਾਮ ਨਾਉ ਟਕਸਾਲ ਵਾਲੇ ਰੁਪਇਆਂ ਦਾ ਨਾਮ ਹੈ, ਮਾਇਆ ਉਸ ਪ੍ਰਕਾਰ ਚਾਂਦੀ ਸੋਨੇ ਦਾ ਨਾਮ ਹੈ। ਰੋਕੜੀ ਚਾਂਦੀ ਸੋਨਾ ਦਮੜੇ ਸੰਚੇ ਜਿਹੜੇ ਬਣੇ ਹੋਏ ਹੈ, ਇਉਂ ਇਕੱਠੇ ਕਰਦੇ ਹੋਏ ਲੋਕ ਜਿੰਨਾ ਚਿਰ ਦਮ ਹੈ ਓਨਾ ਚਿਰ ਹੀ ਹੈ ਨਾ, ਜਦੋਂ ਸਵਾਸ ਨਿਕਲ ਗਏ ਉਦੋਂ ਹੋਰ ਕਿਸੇ ਦੀ ਬਣ ਜਾਣੀ ਹੈ। ਇਉਂ ਮਾਇਆ ਰੱਸੀ ਬੰਨ੍ਹ ਲੈਂਦੀ ਹੈ, ਫਾਹੀ ਰੂਪ ਹੈ ਮਾਇਆ, ਛਲ ਰੂਪ ਜੋ ਹੈ।
ਮੈਂ ਧਨ ਦੀਜੈ ਹਰ ਅੰਮ੍ਰਿਤ ਨਾਮ।
ਫੇਰ ਸੱਚੇ ਪਾਤਸ਼ਾਹ ਮੇਰੇ ਤਾਈਂ ਤਾਂ ਧਨ ਇਹ ਦਿਓ, ਹਰੀ ਆਪਦਾ ਅੰਮ੍ਰਿਤ ਅਮਰ ਕਰਨ ਵਾਲਾ ਨਾਮ ਬਖਸ਼ੋ ਸਾਨੂੰ, ਇਹੋ ਧਨ ਨਾਲ ਜਾਣ ਵਾਲਾ ਲੋਕ ਪਰਲੋਕ ਵਿੱਚ।
ਰਈਅਤ ਮਹਿਰ ਮੁਕੱਦਮ ਸਿਕਦਾਰੈ।
ਰਈਅਤ ਜਿਹੜੇ ਪਰਜਾ ਦੇ ਲੋਕ, ਰਿਆ ਦੇ ਲੋਕ ਹਨਗੇ, ਅਤੇ ਮਹਿਰ ਗੁੱਜਰਾਂ ਦੇ ਨੰਬਰਦਾਰਾਂ ਦਾ ਨਾਮ ਹੈ। ਤੇ ਮੁਕੱਦਮ ਜਿਹੜੇ ਮੁਕੱਦਮਾ ਦਾਇਰ ਕਰਾਉਣ ਵਾਲੇ ਮੁਕੱਦਮ, ਇਸ ਪ੍ਰਕਾਰ ਇੱਕ ਅਹੁਦਾ ਹੈ। ਅੰਗਰੇਜ਼ ਆਪਣੇ ਅੰਗਰੇਜ਼ ਦੇ ਰਾਜ ਵਿੱਚ ਮੁਕੱਦਮ ਜਿਹੜੇ ਮੁਕੱਦਮਾ ਦਾਇਰ ਕਰਾਉਣ ਵਾਲੇ ਉਹਨੂੰ ਮੁਕੱਦਮ ਕਹਾਉਂਦੇ ਹੁੰਦੇ ਸੀ, ਤੇ ਸਿੱਕਦਾਰ ਸਿੱਕਾ ਤਹਿਤ ਬਿਠਾਉਣ ਵਾਲੇ ਜਿਹੜੇ ਲੋਕ ਥਾਣੇਦਾਰ ਆਦਿ ਅੱਜ ਕੱਲ੍ਹ ਦੇ।
ਨਿਹਚਲ ਕੋਈ ਨਾ ਦਿਸੈ ਸੰਸਾਰੈ।
ਅਚਲ ਨਹੀਂ ਕੋਈ ਸੰਸਾਰ ਚ ਮਹਾਰਾਜ ਕਹਿੰਦੇ ਦਿਸਦਾ, ਸਭ ਜਿਤਨੇ ਨਾਸ ਹੀ ਹੋ ਜਾ ਰਹੇ ਹਨ।
ਅਫਰਿਉ ਕਾਲ ਕੂੜ ਸਿਰ ਮਾਰੈ।
ਇਹ ਜਿਹੜਾ ਕਾਲ ਹੈ ਬੜਾ ਆਫਰਿਆ ਫਿਰਦਾ ਹੈ, ਇਹ ਕਿਸੇ ਤੋਂ ਪਕੜਿਆ ਨਹੀਂ ਜਾਂਦਾ, ਫੜਿਆ ਨਹੀਂ ਜਾਂਦਾ। ਕੂੜ ਵਾਲਿਆਂ ਦੇ ਸਿਰ ਦੇ ਉੱਤੇ ਕਾਲ ਮਾਰਦਾ ਹੈ, ਕੂੜੇ ਪਦਾਰਥਾਂ 'ਚ ਲੱਗਣੇ ਕਰਕੇ ਕਾਲ ਮਾਰਦਾ ਹੀ ਰਹਿੰਦਾ ਸਿਰ ਦੇ ਉੱਤੇ।
ਨਿਹਚਲ ਏਕ ਸੱਚਾ ਸੱਚ ਸੋਈ।
ਅਚਲ ਰਹਿਣ ਵਾਲਾ ਇੱਕ ਪਿੱਛੇ ਵੀ ਸੱਚਾ ਸੀ, ਹੁਣ ਵੀ ਸੱਚਾ ਹੈ, ਸੋਈ ਸੱਚਾ ਅੱਗੇ ਨੂੰ ਵੀ ਅਚਲ ਹੋਵੇਗਾ।
ਜਿਨ ਕਰ ਸਾਜੀ ਤਿਨਹਿ ਸਭ ਗੋਈ।
ਜਿਸ ਵਾਹਿਗੁਰੂ ਨੇ ਇਹ ਕਰ ਪੈਦਾ ਕੀਤੀ ਹੈ ਤੇ ਪਾਲਣਾ ਸਾਜ ਕਰਕੇ ਪਾਲਣਾ ਕੀਤੀ ਹੈ, ਜਿਸ ਨੇ ਸਾਜਣ ਕਰਕੇ ਕਰਨਾ ਪਾਲਣਾ ਕੀਤੀ ਹੈ, ਜਿਨ ਕਰ ਸਾਜੀ ਉਸ ਨੇ ਸਾਰੀ ਗੋਈ ਨਾਲ ਛਪਾਈ ਹੈ।
ਤਿਨਹਿ ਸਭ ਗੋਈ।
ਫਾਰਸੀ ਵਿੱਚ ਛਪਾਉਣ ਦਾ ਨਾਮ ਹੈ, ਦੇਸ਼ ਭਾਸ਼ਾ ਵਿੱਚ ਗੋਈ ਨਾਮ ਮਿਲਾਉਣ ਦਾ ਹੈ, ਤੇ ਗੋਈ ਨਾਮ ਬੁਲਾਉਣ ਦਾ ਵੀ ਹੈ ਅਰਬੀ ਵਿੱਚ। ਉਸੇ ਨੇ ਬੁਲਾਈ ਹੈ, ਮਿਲਾਈ ਹੈ ਤੇ ਛਪਾਈ ਹੈ, ਤਿੰਨੇ ਅਰਥ ਇਕੱਠੇ ਆਉਂਦੇ ਇਸ ਕਰਕੇ। ਉਸੇ ਨੇ ਆਪਦੇ ਵੱਲ ਨੂੰ ਬੁਲਾ ਲਈ ਹੈ, ਉਸੇ ਨੇ ਛਪਾ ਲਈ ਹੈ, ਉਸੇ ਨੇ ਮਿਲਾ ਲਈ ਆਪਦੇ ਵਿੱਚ।
ਉਹ ਗੁਰਮੁਖ ਜਾਪੈ ਤਾਂ ਪਤ ਹੋਈ।
ਉਹ ਗੁਰਾਂ ਦੁਆਰਾ ਗੁਰਮੁਖ ਬਣ ਕੇ ਜਾਣਿਆ ਜਾਂਦਾ ਹੈ। ਜੇ ਵਾਹਿਗੁਰੂ ਨੂੰ ਜਾਣ ਲਈਏ ਤਾਂ ਇੱਜ਼ਤ ਦੀ ਪ੍ਰਾਪਤੀ ਹੁੰਦੀ, ਪਤ ਹੁੰਦੀ ਹੈ, ਨਹੀਂ ਪਤ ਨਹੀਂ ਹੈ ਕਿਸੇ ਦੀ ਸੰਸਾਰ ਵਿੱਚ।
ਕਾਜੀ ਸੇਖ ਭੇਖ ਫਕੀਰਾ।
ਇਹ ਦੁਨੀਆ 'ਚ ਸਰੀਰਕ ਧਾਰੀ ਕੋਈ ਵੀ ਨਹੀਂ ਰਹਿਣਾ, ਨਾ ਕਾਜੀ ਮੁਸਲਮਾਨ ਦੀ ਸ਼ਰ੍ਹਾ ਦੇ ਵਿਵਸਥਾ ਦੇ ਜਿਹੜੇ ਗਿਆਤੇ ਹੈ, ਸ਼ਰ੍ਹਾ ਦੱਸਣ ਵਾਲੇ ਜਿਹੜੇ ਕਾਜੀ ਉਹ ਵੀ ਨਹੀਂ ਰਹਿਣੇ। ਅੱਗੇ ਸ਼ੇਖ ਬਿਰਧ ਜਾਤੀ ਵਾਲੇ ਜਿਹੜੇ ਮੁਸਲਮਾਨਾਂ ਵਿੱਚ ਜਿਵੇਂ ਸ਼ੇਖ ਸ਼ਾਦੀ ਵਗੈਰਾ, ਉਹ ਵੀ ਕੋਈ ਨਹੀਂ ਰਹਿਣੇ ਸ਼ੇਖ।
ਸੇਖ ਭੇਖ ਫਕੀਰਾ।
ਅਤੇ ਫਕੀਰਾਂ ਦੇ ਜਿੰਨੇ ਭੇਖ ਹੈ ਮੁਸਲਮਾਨਾਂ ਦੇ 72 ਫਿਰਕੇ ਹੈ ਫਕੀਰਾਂ ਦੇ, ਇਹ ਸਾਰੇ ਕੋਈ ਵੀ ਨਹੀਂ ਰਹਿਣੇ।
ਵੱਡੇ ਕਹਾਵੈ ਹਉ ਮੈਂ ਤਨ ਪੀਰਾ।
ਇਹ ਆਪਣੇ ਆਪ ਨੂੰ ਵੱਡੇ ਬਜ਼ੁਰਗ ਕਹਾਉਂਦੇ ਹੈ, ਹਉਮੈ ਦੀ ਸਰੀਰ 'ਚ ਇਹਨਾਂ ਦੇ ਪੀੜ ਪਈ ਰਹਿੰਦੀ ਹੈ, ਇਸ ਕਰਕੇ ਜਮਾਂ ਦੀ ਪੀੜ ਸਹਾਰਦੇ ਹਉਮੈ ਕਰਕੇ।
ਕਾਲ ਨਾ ਛੋਡੈ ਬਿਨ ਸਤਿਗੁਰ ਕੀ ਧੀਰਾ।
ਸਤਿਗੁਰੂ ਸੱਚੇ ਪਾਤਸ਼ਾਹ ਦੀ ਸ਼ਰਨ ਪਿਆਂ ਤੋਂ ਬਿਨਾਂ, ਗੁਰੂ ਸਾਹਿਬ ਦੇ ਨਾਮ ਦੀ ਬਖਸ਼ਿਸ਼ ਕਰਕੇ ਧੀਰਜ ਦਿੱਤੀ ਤੋਂ ਬਗੈਰ ਕਿਸੇ ਨੂੰ ਕਾਲ ਨਹੀਂ ਛੱਡਦਾ, ਸਭ ਨੂੰ ਕਾਲ ਭੱਖਣ ਕਰ ਜਾਂਦਾ, ਖਾ ਜਾਂਦਾ ਹੈ।
ਕਾਲ ਜਾਲ ਜਿਹਵਾ ਅਰ ਨੈਣੀ।
ਸਾਧ ਸੰਗਤ ਜੀ, ਕਾਲ ਦਾ ਜਾਲ ਹੈ ਜ਼ਬਾਨ ਤੇ ਵੀ ਲੱਗਾ ਹੋਇਆ ਸਭ ਦੇ, ਤੇ ਅੱਖਾਂ 'ਚ ਵੀ ਕਾਲ ਦਾ ਜਾਲ ਪੈ ਰਿਹਾ, ਜ਼ਬਾਨ ਘਟਦੀ ਜਾ ਰਹੀ ਹੈ, ਨੇਤਰਾਂ ਦੀ ਨਿਗਾਹ ਵੀ ਘਟਦੀ ਜਾਂਦੀ ਹੈ।
ਕਾਨੀ
ਕਾਲ ਜਾਲ, ਕਾਲ ਦਾ ਜਾਲ, ਜ਼ਬਾਨ ਜਦੋਂ ਝੂਠ ਬੋਲਦੇ ਹੈ, ਇਹ ਕਾਲ ਨਾਲ ਜ਼ਬਾਨ ਜਿਹੜੀ ਹੈ ਨਾਸ ਹੋ ਜਾਂਦੀ, ਅਤੇ ਨੇਤਰਾਂ ਨਾਲ ਜੋ ਬਗਾਨਾ ਰੂਪ ਵੇਖਦੇ ਹੈ, ਉਸ ਵੇਲੇ ਅੱਖਾਂ ਨੂੰ ਇਹ ਕਾਲ ਦਾ ਜਾਲ ਪਾ ਕੇ ਨਾਸ ਕਰ ਦਿੰਦਾ ਅੱਖਾਂ ਦੇ ਤਾਈਂ।
ਕਾਨੀ ਕਾਲ ਸੁਣੈ ਬਿਖ ਬੈਣੀ।
ਅਤੇ ਕੰਨਾਂ ਵਿੱਚ ਵੀ ਕਾਲ ਚਿੰਬੜ ਰਿਹਾ, ਜਿਹੜੇ ਵਿਸ਼ਿਆਂ ਵਾਲੀਆਂ ਗੱਲਾਂ ਸੁਣ ਕੇ ਖੁਸ਼ ਹੁੰਦਾ ਨਾ, ਕੰਨ ਰਸ ਜਾਂਦੇ ਹੈ ਵਿਸ਼ੇ ਦੀਆਂ ਗੱਲਾਂ ਸੁਣਨ ਨੂੰ। ਇਹ ਸਾਧ ਸੰਗਤ ਜੀ ਕੰਨਾਂ ਨੂੰ ਕਾਲ ਚਿੰਬੜ ਰਿਹਾ ਹੈ।
ਬਿਨ ਸ਼ਬਦੈ ਮੂਠੇ ਦਿਨ ਰੈਣੀ।
ਬਿਨਾਂ ਮਹਾਰਾਜ ਦੇ ਸ਼ਬਦ ਦੀ ਕਮਾਈ ਤੋਂ ਬਗੈਰ ਸਾਰੇ ਰਾਤ ਦੇ ਜੀਵ ਲੁੱਟੀ ਦੇ ਜਾ ਰਹੇ ਹੈ, ਕੋਈ ਰਾਤ ਵਿੱਚ ਕੋਈ ਦਿਨ 'ਚ, ਇਹ ਅੱਠ ਪਹਿਰ ਜਿਹੜੇ ਗੁਜ਼ਰਦੇ ਦਿਨ ਰਾਤ ਲੁੱਟੀ ਦੇ ਜਾਂਦੇ ਹਾਂ ਆਪਾਂ।
ਹਿਰਦੈ ਸਾਚ ਵਸੈ ਹਰ ਨਾਇ।
ਜੇ ਕਰਕੇ ਹਿਰਦੇ ਦੇ ਅੰਦਰ ਸੱਚੇ ਹਰੀ ਦਾ ਨਾਮ ਵਸ ਜਾਵੇ, ਹਰੀ ਦਾ ਸੱਚਾ ਨਾਮ ਵਸ ਜਾਵੇ,
ਕਾਲ ਨਾ ਜੋਹ ਸਕੈ ਗੁਣ ਗਾਏ।
ਮਹਾਰਾਜ ਦੇ ਗੁਣ ਗਾਈਏ, ਅਕਾਲ ਪੁਰਖ ਦਾ ਰੂਪ ਉਲਟ ਕੇ ਹੋ ਜੀਦਾ, ਫਿਰ ਕਾਲ ਨਹੀਂ ਜੋ ਉਸ ਦਾ ਤਾੜ ਨਹੀਂ ਸਕਦਾ, ਵਾਹਿਗੁਰੂ ਦੀ ਜੋਤ 'ਚ ਮਿਲ ਕੇ ਅਭੇਦ ਹੋ ਜਾਈਦਾ ਹੈ।
ਨਾਨਕ ਗੁਰਮੁਖ ਸ਼ਬਦ ਸਮਾਏ।
ਸਤਿਗੁਰੂ ਜੀ ਕਹਿੰਦੇ ਨੇ ਗੁਰਮੁਖ ਬਣ ਕੇ ਸ਼ਬਦ ਵਿੱਚ ਮਿਲਿਆ ਜਾਂਦਾ, ਇਹ ਸਿੱਧੋ ਹੀ ਉਹ ਕਾਲ ਤੋਂ ਬਚੀਦਾ। ਤੁਸੀਂ ਕਹਿੰਦੇ ਹੋ ਯੋਗਾ ਅਭਿਆਸ ਨਾਲ ਕਾਲ ਤੋਂ ਬਚੀਦਾ, ਜੋ ਬ੍ਰਹਮਾ ਆਦਿ ਉਮਰ ਭੋਗ ਕੇ ਚਲੇ ਜਾਣਗੇ, ਤੁਸੀਂ ਜੋਗੀ ਕਿਵੇਂ ਕਾਇਮ ਰਹਿ ਜਾਓਗੇ?
ਗਉੜੀ ਮਹੱਲਾ ਪਹਿਲਾ। ਬੋਲਹਿ ਸਾਚ ਮਿਥਿਆ ਨਹੀਂ ਰਾਈ।
ਹੇ ਮਹਾਰਾਜ ਜੀ, ਕਾਲ ਤੋਂ ਬਚਿਆ ਕਿਵੇਂ ਜਾਂਦਾ ਹੈ, ਆਪ ਦੱਸੋ। ਮਹਾਰਾਜ ਕਹਿੰਦੇ ਭਾਈ ਸੱਚੇ ਨਾਮ ਨੂੰ ਬੋਲਣਾ ਕਰੇ ਹਰ ਵਕਤ, ਤੇ ਮਿੱਥਿਆ ਨਹੀਂ ਰਾਈ ਝੂਠ ਨਾ ਬੋਲੇ, ਰਾਈ ਦੇ ਦਾਣੇ ਜਿੰਨਾ ਵੀ ਰੱਤੀ ਮਾਤਰ ਵੀ ਕੂੜ ਨਾ ਬੋਲੇ, ਸੱਚੇ ਨੂੰ ਹੀ ਬੋਲੇ, ਮਿੱਥਿਆ ਪਦਾਰਥਾਂ ਰਾਈ ਜਿੰਨਾ ਵੀ ਪਿਆਰ ਨਾ ਕਰੇ।
ਚੱਲ ਹੈ ਗੁਰਮੁਖ ਹੁਕਮ ਰਜਾਈ।
ਗੁਰਮੁਖ ਬਣ ਕੇ ਵਾਹਿਗੁਰੂ ਦੇ ਹੁਕਮੀ ਦੇ ਹੁਕਮ ਦੀ ਰਜਾ ਵਿੱਚ ਚੱਲ ਕੇ, ਵਾਹਿਗੁਰੂ ਗੁਰਮੁਖ ਬਣ ਕੇ ਗੁਰਾਂ ਦੇ ਹੁਕਮ ਦੁਆਰਾ ਰਜਾਈ ਪਰਮੇਸ਼ਰ ਦੀ ਆਗਿਆ ਵਿੱਚ ਚੱਲਣਾ ਕਰੇ। ਹੁਕਮ ਰਜਾਈ ਤਾਂ ਆਗਿਆ ਵਾਲਾ ਹੈ ਤੇ ਹੁਕਮ ਨਾ ਰਜਾ ਦਾ ਹੀ ਹੈ। ਹੁਕਮੀ ਦੇ ਹੁਕਮ ਵਿੱਚ ਚੱਲਣਾ ਕਰੇ।
ਰਹੈ ਅਤੀਤ ਸੱਚੇ ਸਰਣਾਈ।
ਹੋਰ ਸਾਰਿਆਂ ਮੋਹ ਮਮਤਾ ਤੋਂ ਅਤੀਤ ਰਵੇ। ਕਿਸੇ ਪੁੱਤਰ ਧੀ ਇਸਤਰੀ ਪੁੱਤਰ ਆਦਿਕਾਂ ਦਾ ਕੋਈ ਮੋਹ ਨਾ ਹੋਵੇ। ਸੱਚੇ ਦੀ ਸ਼ਰਨ ਪੈ ਕੇ ਅਤੀਤ ਰਿਹਾ ਜਾ ਸਕਦਾ। ਗ੍ਰਸਤ ਵਿੱਚ ਰਹਿ ਕੇ ਗੁਰਮੁਖ ਮਾਇਆ ਵਿੱਚ ਉਦਾਸੀ, ਇਸ ਪ੍ਰਕਾਰ ਅਸੰਗ ਰਹੀਦਾ, ਅਤੀਤ ਬਰਕਤ ਬਣ ਕੇ ਰਹੀਦਾ, ਸੱਚੇ ਦੀ ਸ਼ਰਨ ਪੈ ਕੇ ਰਹਿਣਾ ਕਰੇ।
ਸੱਚ ਘਰ ਬੈਸੈ ਕਾਲ ਨਾ ਜੂਹੈ।
ਸੱਚਾ ਘਰ ਵਾ ਸਾਧ ਸੰਗਤ, ਸੱਚਾ ਘਰ ਵਾ ਵਾਹਿਗੁਰੂ ਦਾ ਸਰੂਪ। ਉਸ ਵਿੱਚ ਜਦ ਚਿੱਤ ਦੀ ਬਿਰਤੀ ਬੈਠ ਜਾਂਦੀ ਹੈ ਨਾ, ਦੇਹ ਦੇ ਅਭਿਮਾਨ ਤੋਂ ਪਰੇ ਹੋ ਕੇ ਅੰਤਰਮੁਖ ਹੋ ਕੇ, ਫੇਰ ਕਾਲ ਨਹੀਂ ਤਾੜ ਸਕਦਾ। ਕਾਲ ਓਨਾ ਚਿਰ ਤਾੜਦਾ ਜਿੰਨਾ ਚਿਰ ਦੇਹ ਦੇ ਹੰਕਾਰ 'ਚ ਪਏ ਰਹੀਦਾ, ਜੰਮਦੇ ਮਰਦੇ ਮੰਨੀਦੇ ਆਪ ਨੂੰ।
ਮਨਮੁਖ ਕਉ ਆਵਤ ਜਾਵਤ ਦੁਖ ਮੋਹੈ।
ਮਹਾਰਾਜ ਕਹਿੰਦੇ ਆਉਂਦੇ ਮਨਮੁਖਾਂ ਨੂੰ ਤਾਂ ਆਉਣ ਵਿੱਚ ਵੀ ਦੁੱਖ ਜੰਮਣ ਮਰਨ ਦਾ ਤੇ ਮਰਨ ਦਾ ਜਾਣ ਦਾ ਵੀ ਦੁੱਖ ਵਿੱਚ ਹੀ ਉਮਰ ਗੁਜ਼ਰਦੀ ਹੈ ਮਨੁੱਖਾਂ ਦੀ। ਜਦੋਂ ਜਨਮ ਧਾਰ ਕੇ ਆਉਂਦੇ ਉਦੋਂ ਵੀ ਰੋਂਦੇ ਹੀ ਜੰਮਦੇ ਹੈ, ਜਦੋਂ ਮਰਦੇ ਉਦੋਂ ਵੀ ਰੋਂਦੇ ਹੀ ਜਾਂਦੇ ਹੈ। ਕਿਉਂ ਦੁੱਖ ਵਿੱਚ ਹੀ ਉਹਨਾਂ ਦਾ ਜੀਵਨ ਸਾਰਾ ਗੁਜ਼ਰਦਾ ਮਨਮੁਖਾਂ ਦਾ। ਮਨਮੁਖ ਕੋ ਆਵਤ ਜਾਵਤ ਦੁੱਖ ਮੋਹ ਹੈ। ਮਨਮੁਖਾਂ ਦਾ ਸੰਸਾਰ 'ਚ ਜਨਮ ਧਾਰ ਕੇ ਆਉਣਾ, ਮਰ ਕੇ ਜਾਣਾ ਦੁੱਖ ਵਿੱਚ ਹੀ ਹੈ। ਦੁੱਖ ਨੇ ਮੋਹਿਤ ਕਰ ਲਿਆ ਹੈ। ਅਗਿਆਨ ਜੋ ਦੁੱਖ ਰੂਪ ਹੈ ਉਸ ਨੂੰ ਮੋਹ ਮੂਰਛਾ ਕਰ ਲਏ ਹੈ।
ਰਹਾਉ ਅਪਿਓ ਪੀਓ ਅਕਥ ਕਥ ਰਹੀਐ।
ਇਹ ਭਾਈ ਜੇ ਅੰਮ੍ਰਿਤ ਨਾਮ ਨੂੰ ਪੀਓ ਪੀਣਾ ਕਰੋ ਤਾਂ ਕਹਿਣ ਤੋਂ ਰਹਿ ਜਿਹੜੀ ਕਥਾ ਹੈ ਉਸ ਨੂੰ ਕਥਨ ਕਰਕੇ ਉਹਦੇ ਚ ਸਥਿਤ ਰਹੀਦਾ। ਅਕਥ ਕਿਉਂ ਕਥਿਆ ਜਾਏ? ਜਿਹੜਾ ਹੈ ਹੀ ਅਕਥ, ਇਹ ਠੀਕ ਹੈ, ਸ਼ਕਤੀ ਬਿਰਤੀ ਕਰਕੇ ਕਥਨ ਨਹੀਂ ਕੀਤਾ ਜਾਂਦਾ। ਲੱਖਣਾ ਬਿਰਤੀ ਕਰਕੇ ਕਥ ਨੂੰ ਕਥਨ ਕਰਕੇ ਉਹਦੇ ਚ ਸਥਿਤ ਹੋ ਰਹੀ ਏ।
ਨਿਜ ਘਰ ਬੈਸ ਸਹਿਜ ਘਰ ਲਹੀਐ।
ਇਉਂ ਨਿਜ ਸਰੂਪ ਰੂਪੀ ਘਰ 'ਚ ਬੈਠ ਕਰਕੇ ਸਹਿਜ ਸਰੂਪ ਰੂਪੀ ਘਰ ਲਖੀਦਾ ਹੈ, ਜਾਣੀਦਾ ਹੈ ਤੁਰੀਆ ਪਦ ਦੁਆਰਾ।
ਹਰ ਰਸ ਮਾਤੇ,
ਨਿਜ ਤੁਰੀਆ ਪਦ ਰੂਪੀ ਘਰ 'ਚ ਬੈਠ ਕੇ ਸਹਿਜ ਸਰੂਪ ਰੂਪੀ ਘਰ ਨੂੰ ਲਖਣਾ ਕਰੀਏ ਦ્વੈਤ ਆਨੰਦ ਰੂਪ ਨੂੰ।
ਹਰ ਰਸ ਮਾਤੇ ਇਹੋ ਸੁਖ ਕਹੀਐ।
ਜਿਹੜੇ ਹਰੀ ਦੇ ਪ੍ਰੇਮ ਰਸ 'ਚ ਮਸਤ ਹੋ ਜਾਂਦੇ Simran ਵਿੱਚ, ਇਹ ਰਸ ਉਹਨਾਂ ਨੂੰ ਪ੍ਰਾਪਤ ਹੁੰਦਾ ਕਹੀਦਾ, ਦੂਸਰਿਆਂ ਨੂੰ ਨਹੀਂ ਇਹ ਪ੍ਰਾਪਤ ਨਾ ਭਾਵੇਂ ਕਿੰਨੇ ਯਤਨ ਕਰਨ।
ਗੁਰਮਤਿ ਚਾਲ ਨਿਹਚਲ ਨਹੀਂ ਡੋਲੇ।
ਗੁਰਮਤਿ ਦੁਆਰਾ ਐਸੀ ਚਾਲ ਮਰਜ਼ਾਦਾ ਵਿੱਚ ਚੱਲੇ, ਚਿੱਤ ਅਚਲ ਹੋ ਜਾਵੇ, ਪਦਾਰਥਾਂ 'ਚ ਕਦੇ ਡੋਲੇ ਨਾ, ਚੰਡੋਲ ਦੀ ਨਿਆਈ।
ਗੁਰਮਤਿ ਸਾਚ ਸਹਿਜ ਘਰ ਬੋਲੇ। ਗੁਰਮਤਿ ਸਾਚ ਸਹਿਜ ਹਰ ਬੋਲੇ।
ਗੁਰਮਤਿ ਦੁਆਰਾ ਸੱਚੇ ਨਾਮ ਨੂੰ ਸਹਿਜੇ ਘਰ ਸਾਧ ਸੰਗਤ ਵਿੱਚ ਬੈਠ ਕਰਕੇ ਹਰੀ ਦੇ ਨਾਮ ਨੂੰ ਬੋਲਣਾ ਕਰੇ। ਗੁਰਮਤਿ ਸਾਚ ਸਹਿਜ ਹਰ ਬੋਲੇ। ਗੁਰਮਤਿ ਦੁਆਰਾ ਸਹਿਜੇ ਹੀ ਸੱਚੇ ਹਰੀ ਦੇ ਨਾਮ ਨੂੰ ਬੋਲਣਾ ਕਰੇ, ਉਚਾਰਨਾ ਕਰੇ, ਅਭਿਆਸ ਕਰੇ।
ਪੀਵੈ ਅੰਮ੍ਰਿਤ ਤਤ ਵਿਰੁਲੈ।
ਇਹ ਜਿਹੜਾ ਨਾਮ ਦਾ ਜਪਣਾ, ਇਹ ਅੰਮ੍ਰਿਤ ਪੀਵੇ, ਤਤ ਗਿਆਨ ਦੇ ਤਾਈਂ ਬਰੋਲਾ ਨਿਰਣਾ ਕਰੇ, ਤਤ ਸਰੂਪ ਦੇ ਤਾਈਂ ਬਰੋਲ ਕੇ ਨਿਰਣਾ ਕਰਕੇ ਜਿਹੜਾ ਇਹਦੇ ਵਿੱਚ ਬੂਰ ਆਇਆ ਪਦਾਰਥਾਂ ਰੂਪੀ, ਉਹਨਾਂ ਨੂੰ ਪਾਸੇ ਕਰ ਦੇਵੇ। ਜਿੰਨੇ ਦੁਨੀਆ ਰਿੱਧੀਆਂ ਸਿੱਧੀਆਂ ਦੇ ਸੁੱਖ ਹੈ, ਇਹ ਹੈ ਝੱਗ ਦੀ ਨਿਆਈ ਪਦਾਰਥਾਂ ਦਾ ਲਾਭ ਜਿਹੜਾ ਹੈ, ਇਹਨਾਂ ਨੂੰ ਬਰੋਲ ਕਰਕੇ ਨਿਰਣਾ ਕਰਕੇ ਤਤ ਸਰੂਪ ਦਾ ਅੰਮ੍ਰਿਤ ਆਤਮ ਆਨੰਦ ਨੂੰ ਪੀਣਾ ਕਰੇ, ਮਿੱਥਿਆ ਵਾਸੂਆਂ ਨੂੰ ਬੂਰ ਦੀ ਨਿਆਈ ਪਾਸੇ ਕਰ ਦੇਵੇ।
ਸਤਿਗੁਰ ਦੇਖਿਆ ਦੀਖਿਆ ਲੀਨੀ।
ਜਿਨ੍ਹਾਂ ਨੂੰ ਸਿੱਧੋ ਗੁਰੂ ਸਾਹਿਬ ਦੇ ਦਰਸ਼ਨ ਨੂੰ ਵੇਖਿਆ ਹੈ, ਉਹਨਾਂ ਨੂੰ ਸਤਿਗੁਰਾਂ ਤੋਂ ਇਹ ਸਿੱਖਿਆ ਪ੍ਰਾਪਤ ਕਰੀ ਹੈ, ਲਈ ਹੈ। ਅਸੀਂ ਸਤਿਗੁਰੂ ਅਕਾਲ ਪੁਰਖ ਦੇ ਸਰੂਪ ਨੂੰ ਸਿੱਖਿਆਤ ਕਰਕੇ ਵੇਖਿਆ, ਇਹ ਸਿੱਖਿਆ ਲੈਣਾ ਕੀਤੀ ਹੈ, ਦੀਖਿਆ।
ਮਨ ਤਨ ਅਰਪਿਓ ਅੰਤਰਗਤ ਕੀਨੀ।
ਮਹਾਰਾਜ ਜੀ ਨੂੰ ਜਦੋਂ ਮਨ ਤੇ ਤਨ ਅਸੀਂ ਅਰਪ ਦਿੱਤਾ, ਮਹਾਰਾਜ ਅੰਦਰੇ ਹੀ ਸਾਡੀ ਗਤੀ ਕਲਿਆਣ ਕਰ ਦਿੱਤੀ। ਅੰਦਰੇ ਜਿਹੜਾ ਪ੍ਰਾਪਤ ਰੂਪ ਹੈ ਉਹਦੀ ਪ੍ਰਾਪਤੀ ਕਰਤੀ। ਅੰਤਰਾ ਜਿਹੜਾ ਫਰਕ ਸੀ ਨਾ ਆਪਦੇ ਵਿੱਚ ਆਤਮਾ ਪਰਮਾਤਮਾ ਦਾ, ਇਹ ਗਤ ਨਾਸ਼ ਕਰਤਾ, ਏਕਤਾ ਕਰ ਦਿੱਤੀ।
ਗਤ ਮਿਤ ਪਾਈ ਆਤਮ ਚੀਨੀ।
ਗਤ ਪ੍ਰਾਪਤੀ ਯੋਗ ਜੋ ਬ੍ਰਹਮ ਸੀ ਉਹਦੀ ਮਿਤ ਮਰਜ਼ਾਦਾ ਪਾ ਲਈ ਗਤ ਗਿਆਨ ਕਰਕੇ, ਗਤ ਪ੍ਰਾਪਤੀ ਗੁਰਾਂ ਦੀ ਕਰਕੇ ਮਿਤ ਉਸ ਪਰਮੇਸ਼ਰ ਦੀ ਪ੍ਰਾਪਤੀ ਰੂਪ ਪਾ ਲਈ ਹੈ। ਬ੍ਰਹਮ ਆਤਮਾ ਰੂਪੀ ਆਪਣੇ ਆਪ ਨੂੰ ਚੀਨੀ ਜਾਣ ਲਿਆ ਹੈ।
ਭੋਜਨ ਨਾਮ ਨਿਰੰਜਨ ਸਾਰ।
ਜਿਵੇਂ ਸ਼ੀਸ਼ੇ ਦੇ ਅੰਦਰ ਸਾਧ ਸਿੰਘ ਜਦੋਂ ਮੂੰਹ ਵੇਖੀਦਾ ਹੈ, ਉਹ ਪ੍ਰਤੀਬਿੰਬ ਪੁਣੇ ਨੂੰ ਬਾਅਦ ਕੇ ਆਪਣਾ ਬਿੰਬੀ ਰੂਪ ਕਰਕੇ ਵੇਖੀਦਾ ਹੈ। ਇਸੇ ਪ੍ਰਕਾਰ ਆਤਮਾ ਦੇ ਅੰਦਰ ਪ੍ਰਤੀਬਿੰਬ ਆ ਜਿਹੜਾ ਚੇਤਨ ਦਾ, ਇਹ ਤਾਂ ਹੀ ਬਿੰਬ ਪ੍ਰਤੀਬਿੰਬ ਪੁਣੇ ਨੂੰ ਬਾਅਦ ਕਰਕੇ ਆਪਣਾ ਬਿੰਬੀ ਰੂਪ ਜੋ ਹੈ ਸਵਯੰ ਜੋਤੀ ਰੂਪ, ਉਸ ਨੂੰ ਚੀਨੀ ਜਾਣੀਦਾ। ਹੁਣ ਜਿੰਦਾ ਬਿੰਬ ਤੇ ਪ੍ਰਤੀਬਿੰਬ ਦੋਵੇਂ ਮਾਇਆ ਤੇ ਵਿਦਿਆ ਕਰਕੇ ਕਲਪੇ ਹੋਏ ਹੈ, ਪਰ ਸਮਝਣ ਵਾਸਤੇ ਦ੍ਰਿਸ਼ਟਾਂਤ ਤੇ ਸਮਝਣਾ ਹੈ।
ਭੋਜਨ ਨਾਮ ਨਿਰੰਜਨ ਸਾਰ।
ਭੋਜਨ ਨਾਮ ਨਿਰੰਜਨ ਸਾਰ, ਜਿਹੜਾ ਨਿਰੰਜਨ ਪਰਮੇਸ਼ਰ ਦਾ ਨਾਮ ਹੈ ਸਾਰ ਰੂਪ ਦਾ, ਇਹੋ ਹੀ ਭੋਜਨ ਹੈ।
ਇਹ ਐਸਾ ਭੋਜਨ ਹੈ, ਸਾਰ ਰੂਪ ਹੈ, ਤਤ ਰੂਪ ਹੈ। ਭੋ ਹੇ ਜਨੋ, ਨਿਰੰਜਨ ਦਾ ਨਾਮ ਹੀ ਸਾਰ ਅਸਲੀ ਭੋਜਨ ਹੈ, ਭੂਖਣ ਭੋਜਨ ਹੈ, ਤ੍ਰਿਪਤੀ ਦੇ ਦੇਣ ਵਾਲਾ।
ਪਰਮਹੰਸ ਸਚ ਜੋਤ ਅਪਾਰ।
ਜਿਹੜੇ ਪਰਮਹੰਸ ਤੱਤ ਵੇਤੇ ਬਣ ਗਏ ਹੈ, ਤਤ ਮਿੱਥਿਆ ਦਾ ਵਿਵੇਚਨ ਕਰਨ ਵਾਲੇ, ਜਿਵੇਂ ਦੁੱਧ ਤੇ ਪਾਣੀ ਨੂੰ ਹੰਸ ਜਿਹੜਾ ਹੈ ਆਪਦੀ ਖਟਿਆਈ ਦੀ ਚੁੰਝ ਨਾਲ ਵੱਖੋ ਵੱਖ ਕਰ ਦਿੰਦਾ ਤੇ ਦੁੱਧ ਨੂੰ ਗ੍ਰਹਿਣ ਕਰਦਾ, ਪਾਣੀ ਛੱਡ ਦਿੰਦਾ। ਇਵੇਂ ਪਰਮਹੰਸ ਜਿਹੜੇ ਹੈ, ਸਾਧੋ ਇਹ ਤਨ ਮਿੱਥਿਆ ਜਾਣੋ, ਜਾਂ ਭੀਤਰ ਜੋ ਰਾਮ ਵਸੈ ਸਾਚੋ ਤਾਂ ਪਛਾਨੋ। ਅਸਤੀ ਭਾਂਤੀ ਪ੍ਰੇਤਾ ਰੂਪ ਦੁੱਧ ਹੈ, ਨਾਮ ਰੂਪ ਪਾਣੀ ਹੈ। ਇਹਨਾਂ ਨੂੰ ਛੱਡ ਕਰਕੇ ਉਹ ਸੱਚੇ ਦੀ ਜੋਤ ਦੀ ਪਛਾਣ ਕਰਨ ਵਾਲੇ ਪਰਮਹੰਸ ਹਨ। ਐਸੇ ਪੁਰਖ ਸੱਚ ਜੋਤ ਅਪਾਰ, ਉਹ ਸੱਚੇ ਦੀ ਜੋਤ ਪ੍ਰਕਾਸ਼ ਹੈ ਉਹਨਾਂ ਦੇ ਅੰਦਰ, ਜੋਤ ਨਾਮ ਗਿਆਤ ਹੈ ਉਸ ਦੀ, ਅਪਾਰ ਪਾਰਾਵਾਰ ਤੋਂ ਰਹਿਤ। ਪਰਮਹੰਸ ਸੱਚੇ ਦੀ ਜੋਤ ਹੀ ਹੈ, ਸੱਚੇ ਦੀ ਜੋਤ ਮਿਲ ਕੇ ਅਪਾਰ ਰੂਪ ਹੀ ਹੋ ਗਏ। ਤੱਤਵੇਤੇ ਜਿਹੜੇ ਹਨ, ਉਹ ਤੱਤਵੇਤਿਆਂ ਨੂੰ ਸੱਚੇ ਦੀ ਜੋਤ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਪ੍ਰਾਪਤ ਹੈ।
ਜਹ ਦੇਖੋ ਤਹ ਏਕੰਕਾਰ।
ਇਹ ਸਿੱਧੋ ਜਿੱਥੇ ਵੀ ਵੇਖੇ ਉੱਥੇ ਇੱਕੋ ਓੰਕਾਰ, ਇੱਕੋ ਹੀ ਅਦਵੈਤ ਰੂਪ ਬ੍ਰਹਮ ਹੈ।
ਰਹਿ ਨਿਰਾਲਮ ਏਕਾ ਸਚ ਕਰਨੀ।
ਇਸ ਤਰ੍ਹਾਂ ਸੰਗ ਰਵੇ ਸਾਰਿਆਂ ਪਦਾਰਥਾਂ ਵਿੱਚ, ਇੱਕੇ ਸੱਚੇ ਨਾਮ ਦੀ ਕਰਨੀ ਕਮਾਵੇ।
ਪਰਮ ਪਦ ਪਾਇਆ ਸੇਵਾ ਗੁਰ ਚਰਨੀ।
ਇਉਂ ਜਿਨ੍ਹਾਂ ਨੇ ਗੁਰਾਂ ਦੇ ਚਰਨਾਂ ਦੀ ਸੇਵਾ ਕੀਤੀ, ਉਹਨਾਂ ਪਰਮ ਪਦ ਕੈਵਲ ਮੋਖ ਨੂੰ ਪਾ ਲਿਆ ਹੈ।
ਮਨ ਤੇ ਮਨ ਮਾਨਿਆ ਚੂਕੀ ਅਹੂੰ ਭ੍ਰਮਣੀ।
ਜਦੋਂ ਗੁਰਾਂ ਦੇ ਮੰਤਰ ਕਰਕੇ ਮਨ ਮੰਨ ਗਿਆ ਤੇ ਜਿਹੜੀ ਹਉਮੈ ਕਰਕੇ ਭਰਮਣੀ ਪਈ ਹੋਈ ਸੀ, ਦੇਹ ਦੀ ਹਉਮੈ ਕਰਕੇ ਮੈਂ ਆਉਣਾ ਮੈਂ ਜਾਣਾ, ਇਹ ਚੱਕੀ ਗਈ। ਅਸੁੱਧ ਮਨ ਕਰਕੇ, ਅਸੁੱਧ ਮਨ ਜਿਹੜਾ ਸੀ ਸੁੱਧ ਮਨ ਕਰਕੇ ਜਦੋਂ ਮੰਨ ਗਿਆ, ਮਨ ਸ਼ਿਰੋਮਣੀ ਪਰਮੇਸ਼ਰ ਦੇ ਗਿਆਨ ਕਰਕੇ ਜਦੋਂ ਗੁਰਾਂ ਦੇ ਉਪਦੇਸ਼ ਦੁਆਰਾ ਮਨ ਮੰਨ ਗਿਆ, ਉਸ ਵੇਲੇ ਹੰਕਾਰ ਤੇ ਭਰਮਣੀ ਜੂਨਾਂ ਦੀ ਸਭ ਚੱਕੀ ਗਈ।
ਇਨ ਵਿਧ ਕੌਣ ਕੌਣ ਨਹੀਂ ਤਾਰਿਆ।
ਇਸ ਤਰੀਕੇ ਨਾਲ ਸਿੱਧੋ ਕਿਹੜਾ ਕਿਹੜਾ ਨਹੀਂ ਮਾਰਨ ਤਾਰਿਆ, ਚੌਹਾਂ ਯੁੱਗਾਂ ਦੇ ਜਿਗ ਬੇਅੰਤੀ ਤਾਰ ਤੇ।
ਹਰ ਜਸ ਸੰਤ ਭਗਤ ਨਿਸਤਾਰਿਆ।
ਜਿਨ੍ਹਾਂ ਨੇ ਹਰੀ ਦਾ ਜਸ ਕੀਤਾ, ਸੰਤਾਂ ਨੇ, ਭਗਤਾਂ ਨੇ, ਉਹਨਾਂ ਸਾਰਿਆਂ ਨੂੰ ਤਾਰ ਦਿੱਤਾ। ਹਰੀ ਦਾ ਜਸ ਦੇ ਕੇ ਸੰਤਾਂ ਨੇ ਭਗਤੀ ਚ ਲਾ ਕੇ ਸਭਨਾਂ ਨੂੰ ਤਾਰਤਾ ਹੈ, ਸੰਤਾਂ ਭਗਤਾਂ ਨੇ।
ਪ੍ਰਭ ਪਾਏ ਹਮ ਅਵਰ ਨਾ ਭਾਰਿਆ।
ਅਸੀਂ ਤਾਂ ਭਾਈ ਪ੍ਰਭੂ ਨੂੰ ਪਾਇਆ ਹੈ, ਅਸੀਂ ਹੋਰ ਕਿਸੇ ਚੀਜ਼ ਦੀ ਭਾਲਣ ਦੀ ਲੋੜ ਨਹੀਂ ਰੱਖੀ, ਅਵਰਨ ਵਾਲੀਆਂ ਚੀਜ਼ਾਂ ਨੂੰ ਨਹੀਂ ਭਾਲਿਆ, ਵਾਹਿਗੁਰੂ ਨੂੰ ਪ੍ਰਾਪਤ ਕੀਤਾ ਹੈ।
ਸਾਚ ਮਹਿਲ ਗੁਰ ਅਲਖ ਲਖਾਇਆ।
ਉਹ ਸੱਚੇ ਮਹੱਲ ਦੇ ਮਾਲਕ ਸਤਿਗੁਰੂ ਆਪ ਹੈ, ਉਹਨਾਂ ਅਲੱਖ ਸਰੂਪ ਨੂੰ ਕਿਰਪਾ ਕਰਕੇ ਲਿਖਾ ਦਿੱਤਾ ਹੈ। ਸੱਚੇ ਮਹਿਲ ਸਾਧ ਸੰਗਤ ਵਿੱਚ ਜਿਹੜੇ ਆਏ ਹੈ, ਉਹਨਾਂ ਨੂੰ ਸੱਚੇ ਨਾਦ ਤੁਰਿਆ ਬਦ ਰੂਪੀ ਮਹੱਲ ਵਿੱਚ ਟਿਕਾ ਕੇ ਅਲੱਖ ਸਰੂਪ ਨੂੰ ਅਸੁੱਧ ਮਨ ਕਰਕੇ ਜੋ ਅਲੱਖ ਸੀ ਲਿਖਾ ਦਿੱਤਾ ਹੈ।
ਨਿਹਚਲ ਮਹਿਲ ਨਹੀਂ ਛਾਇਆ ਮਾਇਆ।
ਉਹ ਅਚਲ ਸਰੂਪ ਹੈ, ਮਹੱਲ ਸਰੂਪ ਹੈ ਅਚਲ, ਉਹਦੇ ਚ ਨਾ ਤਾਂ ਮਾਇਆ ਤੇ ਨਾ ਛਾਇਆ ਅਵਿਦਿਆ ਹੈ।
ਮਾਇਆ ਵਿੱਚ ਛਾਇਆ ਪ੍ਰਤੀਬਿੰਬ ਈਸ਼ਰ ਪੁਣਾ ਨਹੀਂ, ਤੇ ਅਵਿਦਿਆ ਵਿੱਚ ਛਾਇਆ ਪ੍ਰਤੀਬਿੰਬ ਜੀਵ ਪੁਣਾ ਨਹੀਂ। ਉਹਦੇ ਚ ਮਾਇਆ ਤੇ ਛਾਇਆ ਅਵਿਦਿਆ ਦੋਵੇਂ ਹੀ ਹੈ ਨਹੀਂ ਗਈਆਂ।
ਸਾਚ ਸੰਤੋਖੇ ਭਰਮ ਚੁਕਾਇਆ।
ਇਉਂ ਸੱਚ ਸਰੂਪ ਕਰਕੇ ਸੰਤੁਸ਼ਟ ਹੋ ਗਏ ਚਿੱਤ 'ਚ। ਗੁਰੂ ਸਾਹਿਬ ਨੇ ਭਰਮ ਚੱਕ ਦਿੱਤਾ ਹੈ ਹਿਰਦੇ ਵਿੱਚੋਂ।
ਜਿਨ ਕੈ ਮਨ ਵਸਿਆ ਸੱਚ ਸੋਈ,
ਜਿਨ੍ਹਾਂ ਦੇ ਮਨ 'ਚ ਉਹ ਸੱਚਾ ਭਾਈ ਜਿਸ ਦੀ ਬਾਬਤ ਅਸੀਂ ਕਹਿੰਦੇ ਮਾਇਆ ਸ਼ਾਹ ਜੀ ਦੇ ਵਿੱਚ ਹੈ ਹੀ ਨਹੀਂ, ਉਹ ਵਸ ਗਿਆ ਹੈ।
ਤਿਨ ਕੀ ਸੰਗਤ ਗੁਰਮੁਖ ਹੋਈ।
ਉਹਨਾਂ ਦੀ ਸੰਗਤ ਕਰਨ ਵਾਲੇ ਗੁਰਮੁਖ ਬਣ ਜਾਂਦੇ ਹੈ। ਜਿਹੜੇ ਉਹਨਾਂ ਗੁਰਮੁਖਾਂ ਦੀ ਸੰਗਤ ਕਰਦੇ ਹੈ, ਤਿਨ ਕੀ ਸੰਗਤ ਗੁਰਮੁਖ ਗੁਰਾਂ ਦੁਆਰਾ ਉਹਨਾਂ ਪਿਆਰਿਆਂ ਦੀ ਸੰਗਤ ਪ੍ਰਾਪਤ ਹੋਵੇ।
ਨਾਨਕ ਸਾਚ ਨਾਮ ਮਲ ਖੋਈ।
ਸਤਿਗੁਰੂ ਜੀ ਕਹਿੰਦੇ ਨੇ ਇਸ ਪ੍ਰਕਾਰ ਸੱਚੇ ਨਾਮ ਨਾਲ ਭਾਈ ਉਹਨਾਂ ਦੀ ਜੰਮਣ ਮਰਨ ਦੀ ਮੈਲ ਸੱਚੇ ਪਾਤਸ਼ਾਹ ਖੋ ਦਿੰਦੇ ਐ, ਮੇਟ ਦਿੰਦੇ, ਮੁਕਤ ਹੋ ਜਾਂਦੇ ਹਨ ਉਹ ਪੁਰਖ।